ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਕਾਫੀ ਟਾਈਮ ਬਾਅਦ ਆਏ ਹਾਂ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ। ਭੈਣਾਂ ਦੇ ਕਾਫੀ ਫੋਨ ਕਾਲ ਆ ਰਹੇ ਸੀ, ਕਾਫੀ ਕਮੈਂਟ ਆ ਰਹੇ ਸੀ ਤੇ ਕਾਫੀ ਮੈਸੇਜ ਆ ਰਹੇ ਸੀ WhatsApp ਤੇ, ਜਿਹੜਾ ਆਪਣਾ ਬਿਜ਼ਨਸ ਵਾਲਾ WhatsApp number ਹੈ, ਤੇ ਕਿ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਕਿਉਂਕਿ ਅਸੀਂ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਸੀ। ਤੁਹਾਨੂੰ ਪਤਾ ਸੀ ਮੈਰਿਜ ਦੇ ਫੰਕਸ਼ਨ ਸੀ ਤੇ ਉਧਰ ਅਸੀਂ ਕਾਫੀ ਬਿਜ਼ੀ ਸੀ ਤੇ ਇਸ ਕਰਕੇ ਵੀਡੀਓ ਨਹੀਂ ਸੀ ਆ ਰਹੀਆਂ। ਤੇ ਅੱਜ ਭੈਣਾਂ ਦੀ ਡਿਮਾਂਡ ਤੇ ਅਸੀਂ ਲੈ ਕੇ ਆਏ ਬਹੁਤ ਹੀ ਪਿਆਰੀ ਕਲੈਕਸ਼ਨ। ਅੱਜ ਜਿਹੜੀ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਆਪਾਂ ਸਰਦੀਆਂ ਵਾਸਤੇ ਲੈ ਕੇ ਆਏ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਗਿਆ ਤੇ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ। ਆਪਾਂ ਪਹਿਲਾਂ ਵੀ ਜਿਹੜੀ ਵੀਡੀਓ ਸ਼ੇਅਰ ਕੀਤੀਆਂ ਸੀ, ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਈਆਂ ਸੀ ਪਸ਼ਮੀਨੇ ਦੇ ਸੂਟਾਂ ਦੀਆਂ, ਤੇ ਅੱਜ ਬੜੀ ਡਿਫਰੈਂਟ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾਂ, ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ। ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਹੁੰਦੇ ਕਿ ਦੀਦੀ ਸੂਟ ਆਰਡਰ ਕਿਵੇਂ ਕਰਨਾ ਹਨਾ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਉਹ ਮੈਸੇਜ ਕਰਦੇ ਨੇ YouTube ਤੇ। ਤੇ ਸਕਰੀਨ ਦੇ ਉੱਪਰ ਹੀ WhatsApp number show ਹੋ ਰਿਹਾ। ਆਪਣਾ WhatsApp number ਹੈਗਾ ਜੀ 9814790283। ਇਸ ਨੰਬਰ ਤੇ ਤੁਸੀਂ ਮੇਰਾ ਨੰਬਰ ਸੇਵ ਕਰਕੇ WhatsApp ਤੇ ਮੈਸੇਜ ਕਰਕੇ ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਮੇਰੇ ਕੋਲ ਸੂਟ ਬਾਈ ਕਰ ਸਕਦੇ ਹੋ। ਤੇ ਕਾਫੀ ਭੈਣਾਂ ਦੇ ਇਹ ਵੀ ਸਵਾਲ ਸੀ ਕਿ ਦੀਦੀ ਪੇਮੈਂਟ ਕਿਵੇਂ ਕਰਨੀ ਹੈ। ਦੇਖੋ, ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਹਾਫ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਤੇ ਜਦੋਂ ਵੀ ਤੁਸੀਂ ਕਹੋਗੇ ਤੁਸੀਂ ਦੋ ਸੂਟ ਲੈਣੇ, ਚਾਰ ਸੂਟ ਲੈਣੇ, ਉਹ ਸਾਨੂੰ ਤੁਸੀਂ WhatsApp ਤੇ ਦੱਸ ਸਕਦੇ ਹੋ ਤੇ ਅਸੀਂ ਤੁਹਾਡਾ ਜਿਹੜਾ ਆਰਡਰ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਤੇ ਇੱਕ ਗੱਲ ਹੋਰ ਜੀ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਫੈਬਰਿਕ ਬਾਰੇ ਦੱਸਿਆ ਹੁੰਦਾ ਹੈ, ਸਾਰੇ ਪ੍ਰਾਈਸ ਦੱਸੇ ਹੁੰਦੇ ਨੇ। ਫਿਰ ਸਾਡੀਆਂ ਭੈਣਾਂ ਕਮੈਂਟ ਕਰਕੇ ਪੁੱਛਦੀਆਂ, ਦੀਦੀ ਇਹਦਾ ਪ੍ਰਾਈਸ ਕੀ ਹੈ, ਇਹਦਾ ਫੈਬਰਿਕ ਕੀ ਹੈ ਤੇ ਸੂਟ ਕਿਵੇਂ ਬਣੇਗਾ, ਬਿਨਾਂ ਲਾਈਨਿੰਗ ਬਣੇਗਾ ਕਿ ਲਾਈਨਿੰਗ ਨਾਲ ਬਣੇਗਾ। ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਵੀਡੀਓ ਦੇ ਵਿੱਚ ਸਾਰਾ ਕੁਝ, ਤੇ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ, ਫੈਬਰਿਕ ਬਾਰੇ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਹੈ ਉਹਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜਾ ਇਹ ਨਵੀਂ ਨਵੀਂ ਕਲੈਕਸ਼ਨ ਆਉਂਦੀ ਰਹੇਗੀ ਤਾਂ ਤੁਹਾਨੂੰ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆਏ ਸੀ, ਕੁਝ ਕੁ ਕਹਿ ਰਹੇ ਸੀ ਕਿ ਦੀਦੀ ਤੁਹਾਡੀ ਵੀਡੀਓ ਆ ਨਹੀਂ ਰਹੀਆਂ ਹਨਾ। ਵੀਡੀਓ ਤੇ ਵੈਸੇ ਮੈਂ ਹਫਤਾ ਇੱਕ ਪਾਈਆਂ ਵੀ ਨਹੀਂ ਹੈਗੀਆਂ, ਇੱਕ ਵੀਕ ਮੈਂ ਵੀਡੀਓ ਪਾਈਆਂ ਵੀ ਨਹੀਂ ਹੈਗੀਆਂ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਨਾਲ ਬੈਲ ਆਈਕਨ ਹੈ ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੀ ਫਸਟ ਸੂਟ ਤੋਂ। ਆਪਣੇ ਫਸਟ ਸੂਟ ਤੋਂ। ਬਹੁਤ ਹੀ ਪਿਆਰੇ ਨੇ ਸੂਟ ਅੱਜ ਵਾਲੇ, ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਪਿਆਰੇ ਕਲਰ ਨੇ। ਦੇਖੋ ਜੀ, ਪ੍ਰਿੰਟ ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰੇ ਪ੍ਰਿੰਟ ਨੇ।
ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ, ਲਾਈਟ ਆਫ ਵਾਈਟ ਔਰ ਰਾਣੀ ਕਲਰ ਹੈ। ਬਹੁਤ ਜ਼ਿਆਦਾ ਭੜਕੀਲਾ ਕਲਰ ਨਹੀਂ ਹੈਗਾ, ਬਿਲਕੁਲ ਲਾਈਟ ਜਿਹਾ ਕਲਰ ਹੈ ਇਹ, ਡਾਰਕ ਕਲਰ ਨਹੀਂ ਹੈ। ਤੇ ਇੱਧਰ ਦੇਖ ਸਕਦੇ ਹੋ ਜੀ, ਸਟੈਂਪ ਲੱਗੀ ਹੋਈ ਹੈ ਸ਼ਿਮਰ ਪਸ਼ਮੀਨੇ ਦੀ। ਤੇ ਆਪਣਾ ਕੋਈ ਵੀ ਜਿਹੜਾ ਫੈਬਰਿਕ ਅਸੀਂ ਤੁਹਾਨੂੰ ਦਵਾਂਗੇ, ਬੈਸਟ ਫੈਬਰਿਕ ਦਵਾਂਗੇ। ਬਹੁਤ ਪਿਆਰਾ ਫੈਬਰਿਕ ਹੈ। ਇਹ ਮੈਚਿੰਗ ਸੂਟ ਰਹਿਣਗੇ ਅੱਜ ਵਾਲੇ ਸਾਰੇ ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਤੇ ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਤਾਂ ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਨਾਲ ਦੁਪੱਟਾ ਵੀ ਰੈਡੀ ਕਰਵਾ ਕੇ ਦਵਾਂਗੇ। ਤੇ ਜੋ ਦੁਪੱਟੇ ਦੇ ਚਾਰਜਸ ਹੋਣਗੇ, ਉਹ ਅਲੱਗ ਹੋਣਗੇ ਜੀ। ਤੇ ਇਹ ਜੋ ਤੁਹਾਨੂੰ ਪ੍ਰਾਈਸ ਉੱਪਰ ਸ਼ੋ ਹੋ ਰਹੇ ਨੇ, ਇਹ ਸਿਰਫ ਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਤੇ ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਪਿਆਰਾ ਹੈ। ਤੇ ਅੱਜ ਵਾਲੀ ਕਲੈਕਸ਼ਨ ਦਾ ਆਪਣਾ ਪਹਿਲਾ ਸੂਟ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਲੱਗ ਰਿਹਾ। ਸ਼ਿਮਰ ਪਸ਼ਮੀਨਾ ਜੀ, ਹਲਕੀ ਸ਼ਾਈਨ ਹੈ ਵਿੱਚ, ਬਹੁਤ ਜ਼ਿਆਦਾ ਸ਼ਾਈਨ ਨਹੀਂ। ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ, ਤੇ ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਹੈ, ਚੈੱਕ ਕਰੋ। 2.5-2.5 ਮੀਟਰ ਦੀ ਕੱਟ ਰਹੇਗੀ ਜੀ। ਖੁੱਲੇ ਡੁੱਲੇ ਸੂਟ ਬਣਨਗੇ। ਜਿਹੜੀਆਂ ਮੇਰੀਆਂ ਭੈਣਾਂ ਸਲਵਾਰ ਸਟ੍ਰੇਟ ਪਾਉਣਾ ਚਾਹੁੰਦੀਆਂ, ਸਟ੍ਰੇਟ ਬਣਵਾ ਸਕਦੀਆਂ ਨੇ। ਅਗਰ ਤੁਸੀਂ ਸੂਟ ਸਾਡੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਅਸੀਂ ਤੁਹਾਨੂੰ ਸਟਿਚ ਕਰਕੇ ਵੀ ਦੇਵਾਂਗੇ। ਤੇ ਇਹ ਹੈ ਜੀ ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਸੈਲਫ ਪ੍ਰਿੰਟ ਬਾਟਮ ਹੈ ਜੀ, ਜੋ ਸ਼ਰਟ ਦੇ ਵਿੱਚ ਸੈਲਫ ਹੈ, ਉਹੀ ਬਾਟਮ 'ਚ ਸੈਲਫ ਪ੍ਰਿੰਟ ਆਏਗਾ। ਚਲੋ ਜੀ, ਆਪਾਂ ਚੱਲਦੇ ਹਾਂ ਆਪਣੇ ਨੈਕਸਟ ਸੂਟ ਵੱਲ। ਇਹ ਸੀ ਰਾਣੀ ਕਲਰ, ਲਾਈਟ ਰਾਣੀ ਕਲਰ ਹੈ, ਡਾਰਕ ਰਾਣੀ ਕਲਰ ਨਹੀਂ ਹੈ। ਤੇ ਲਓ ਜੀ, ਨੈਕਸਟ ਆ ਗਿਆ ਆਪਣਾ ਮਸਟਰਡ ਕਲਰ। ਤੇ ਕਾਫੀ ਡਿਮਾਂਡ ਤੇ ਹੈ ਜੀ ਇਹ ਕਲਰ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਸੋਹਣਾ ਬਣੇਗਾ ਜੀ ਇਹ ਸੂਟ। ਇਹਨੂੰ ਤੁਸੀਂ ਲੇਸ ਲਾ ਕੇ ਰੈਡੀ ਕਰਵਾਉਣਾ, ਉਹ ਕਰਵਾ ਸਕਦੇ ਹੋ। ਅਗਰ ਤੁਸੀਂ ਸਿੰਪਲ ਰੈਡੀ ਕਰਵਾਉਣਾ, ਉਹ ਕਰਵਾ ਸਕਦੇ ਹੋ। ਤੇ ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ, ਉਹ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਜਿਹੜੇ ਆਪਾਂ ਇੰਡੀਆ ਵਾਲੇ ਆ, ਆਪਾਂ ਲਾਈਨਿੰਗ ਨਹੀਂ ਲਗਵਾਉਂਦੇ ਤਾਂ ਵੀ ਚੱਲ ਜਾਏਗਾ। ਵੈਸੇ ਤਾਂ ਅੱਜ ਕੱਲ੍ਹ ਲਾਈਨਿੰਗ ਹਰ ਇੱਕ ਸੂਟ ਦੇ ਨੀਚੇ ਲੱਗ ਰਹੀ ਹੈ। ਤੇ ਇਹ ਜੀ ਆਪਣਾ ਦੂਸਰਾ ਸੂਟ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟ। ਸਾਰੇ ਸੂਟਾਂ ਦੇ ਸੇਮ ਨੇ ਜੀ, ਪ੍ਰਾਈਸ ਉੱਪਰ ਸ਼ੋ ਹੋ ਰਹੇ ਨੇ, ਸਾਰੇ ਸੂਟਾਂ ਦੇ ਸੇਮ ਪ੍ਰਾਈਸ ਨੇ ਜੀ। ਤੇ ਇਹ ਆ ਗਈ ਜੀ ਨਾਲ ਬਾਟਮ, ਬਾਟਮ ਵੀ ਸੈਲਫ ਪ੍ਰਿੰਟ ਹੈ, ਚੈੱਕ ਕਰੋ। ਤੇ ਸਕਰੀਨਸ਼ਾਟ ਜਿਹੜਾ ਵੀ ਲਓਗੇ ਜੀ, ਕਲੀਅਰ ਲਿਆ ਕਰੋ। ਸਕਰੀਨਸ਼ਾਟ ਦੇ ਵਿੱਚ ਤਾਂ ਕੋਈ ਵੀ ਕਨਫਿਊਜ਼ਨ ਨਾ ਰਹੇ ਕਿ ਕਲਰ ਕਿਹੜਾ। ਅਗਰ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਦੱਸ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਆਪਣੀ ਵੀਡੀਓ ਦਾ ਦੂਸਰਾ ਸੂਟ। ਬਹੁਤ ਹੀ ਪਿਆਰਾ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਕਲਰ ਹੈ ਜੀ, ਮਸਟਰਡ ਕਲਰ ਹੈ। ਇਹਦੇ ਵਿੱਚ ਤੁਹਾਨੂੰ ਦੋ ਸੂਟ ਅਗਰ ਤੁਸੀਂ ਸੇਮ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਦੋ ਸੂਟ ਸੇਮ ਮਿਲ ਜਾਣਗੇ ਇਸ ਕਲਰ 'ਚ, ਤੇ ਇਸ ਕਲਰ 'ਚ ਵੀ ਤੁਹਾਨੂੰ ਦੋ ਸੇਮ ਮਿਲ ਜਾਣਗੇ, ਜਿਹੜਾ ਮੈਂ ਪਹਿਲਾਂ ਦਿਖਾਇਆ।
ਚਲੋ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਅੱਜ ਵਾਲੇ ਸੂਟ ਤੁਹਾਡੇ ਸਾਰਿਆਂ ਦੇ ਬਜਟ ਦੇ ਵਿੱਚ ਨੇ। ਬਹੁਤ ਪਿਆਰੀ ਕਲੈਕਸ਼ਨ ਹੈ। ਸਾਡੀ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਨਾਰਮਲ ਸੂਟ ਲੈ ਕੇ ਆਓ, ਤੇ ਬਹੁਤ ਹੀ ਪਿਆਰੇ ਨੇ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ, ਬਹੁਤ ਪਿਆਰਾ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਗਾਜਰੀ ਕਲਰ ਹੈ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਡਿਜੀਟਲ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ। ਕੋਈ ਮੇਰੀ ਭੈਣ ਸੇਮ ਲੈਣਾ ਚਾਹੁੰਦੀ ਹੈ ਤਾਂ ਸੇਮ ਤੁਹਾਨੂੰ ਦੋ ਸੂਟ ਮਿਲ ਜਾਣਗੇ। ਸ਼ਿਮਰ ਪਸ਼ਮੀਨੇ ਦਾ ਫੈਬਰਿਕ ਹੈ ਜੀ, ਬਹੁਤ ਪਿਆਰਾ ਤੇ ਲਾਈਟ ਵੇਟ ਫੈਬਰਿਕ ਹੈ। ਅਗਰ ਤੁਸੀਂ ਲਾਈਨਿੰਗ ਲਗਾ ਕੇ ਸਟਿਚ ਕਰਵਾਉਣਾ ਤਾਂ ਤੁਸੀਂ ਲਾਈਨਿੰਗ ਲਾ ਕੇ ਕਰਵਾ ਸਕਦੇ ਹੋ। ਅਗਰ ਤੁਸੀਂ, ਲਓ ਜੀ, ਪ੍ਰਿੰਟ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਪਿਆਰੇ ਨੇ। ਕੋਈ ਕਲਰ ਵੀ ਛੱਡਣ ਵਾਲਾ ਨਹੀਂ ਜੀ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ ਤੇ ਆਪਣਾ ਸੂਟ ਬਾਏ ਕਰ ਲਓ। ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ। ਬਾਟਮ ਚੈੱਕ ਕਰੋ ਜੀ, ਬਹੁਤ ਸੋਹਣੀ ਹੈ ਜੀ, ਸੈਲਫ ਪ੍ਰਿੰਟ ਦੀ। ਪ੍ਰਿੰਟ ਰਹੇਗਾ, ਉਵੇਂ ਹੀ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਰਹੇਗਾ। ਤੇ ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ ਇੱਕ ਸਟਿਚ ਕਰਵਾ ਕੇ ਸਾਡੇ ਕੋਲ ਮੰਗਵਾ ਰਹੇ ਨੇ, ਅਗਰ ਤੁਸੀਂ ਸਟਿਚ ਕਰਵਾਉਣਾ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਸਟਿਚ ਕਰਕੇ ਦੇਵਾਂਗੇ। ਤੇ ਅਗਰ ਤੁਸੀਂ ਦੁਪੱਟਾ ਬਾਏ ਕਰਨਾ ਤੁਸੀਂ ਉਹ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਦੁਪੱਟੇ ਦੇ ਚਾਰਜਸ ਰਹਿਣਗੇ ਜੀ, ਉਹ ਅਲੱਗ ਰਹਿਣਗੇ। ਦੁਪੱਟਾ ਤੁਹਾਡੀ ਚੋਇਸ ਹੈ, ਤੁਸੀਂ ਕਿਹੜਾ ਦੁਪੱਟਾ ਲੈਣਾ, ਪਿਓਰ ਦਾ ਲੈਣਾ, ਕਮਨ ਦਾ ਲੈਣਾ, ਜਿਹੜਾ ਵੀ ਲੈਣਾ ਉਹ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਹੈ ਜੀ ਆਪਣੀ ਵੀਡੀਓ ਦਾ ਅਗਲਾ ਸੂਟ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਤੇ ਸਕਰੀਨ ਦੇ ਉੱਪਰ ਹੀ ਅੱਜ ਵਾਲੇ ਸਾਰੇ ਸੂਟਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਤੇ ਆਪਣੇ ਮੈਚਿੰਗ ਸੂਟ ਨੇ ਜੀ, ਬਹੁਤ ਪਿਆਰੇ ਬਣਨਗੇ। ਚਲੋ ਜੀ, ਨੈਕਸਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ ਤੇ ਡਿਫਰੈਂਟ ਕਲਰ ਹੈ ਜੀ, ਚੈੱਕ ਕਰੋ ਜੀ। ਇਹਨਾਂ ਦੀ ਆਪਾਂ ਨੇ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈ ਹੋਈ ਹੈ ਜੀ, ਉੱਥੇ ਵੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਬਹੁਤ ਪਿਆਰੇ ਪ੍ਰਿੰਟ ਨੇ ਜੀ, ਬਹੁਤ ਸੋਹਣੇ ਨੇ ਜੀ, ਡਿਜੀਟਲ ਦੇ ਪ੍ਰਿੰਟ ਨੇ। ਚੈੱਕ ਕਰੋ, ਬਹੁਤ ਸੋਹਣਾ ਕਲਰ ਲੱਗ ਰਿਹਾ। ਕਲਰ ਬਹੁਤ ਡਿਫਰੈਂਟ ਹੈ ਜੀ। ਇਹਦੇ ਨਾਲ ਆ ਗਈ ਜੀ ਇਹ ਬਾਟਮ। ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਹੈ। ਆਪਣੇ ਜਿੰਨੇ ਵੀ ਬਾਟਮ ਆ ਰਹੀਆਂ ਜੀ, ਸਾਰੇ ਦੇ ਵਿੱਚ ਸੈਲਫ ਪ੍ਰਿੰਟ ਆ ਰਿਹਾ, ਸਾਰੇ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆ ਰਿਹਾ। ਲਓ ਜੀ, ਅਗਰ ਕਾਫੀ ਮੇਰੀਆਂ ਭੈਣਾਂ ਦੇ ਜਿਨ੍ਹਾਂ ਦੇ ਮੈਂ ਸੂਟ ਸਟਿਚ ਕਰਕੇ ਭੇਜੇ ਨੇ, ਪਾਈਪਿੰਗ ਲਗਾ ਕੇ ਉਹਨਾਂ ਨੇ ਬਣਾਏ ਨੇ, ਜਿਹੜੇ ਆਪਾਂ ਕੋਟਰਾਈਜ਼ ਦੇ ਪਾਏ ਸੀ, ਤੇ ਬਹੁਤ ਹੀ ਪਿਆਰੇ ਬਣੇ ਨੇ ਜੀ ਉਹ। ਅਗਰ ਤੁਸੀਂ ਪਾਈਪਿੰਗ ਲਗਵਾ ਕੇ ਸਟਿਚ ਕਰਾਓਗੇ ਤਾਂ ਵੀ ਬਹੁਤ ਹੀ ਪਿਆਰੇ ਲੱਗਣਗੇ। ਲਓ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਹੁਣ ਜਾਂਦੇ ਹਾਂ ਜੀ ਆਪਾਂ ਆਪਣੇ ਨੈਕਸਟ ਸੂਟ ਵੱਲ। ਅਗਰ ਤੁਹਾਡੀ ਕੋਈ ਵੀ ਚੋਇਸ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਦੀਦੀ ਅਸੀਂ ਐਵੇਂ ਦਾ ਸੂਟ ਬਾਈ ਕਰਨਾ ਚਾਹੁੰਦੇ ਹਾਂ, ਤੇ ਅਸੀਂ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤੇ ਲਓ ਜੀ, ਨੈਕਸਟ ਆ ਗਿਆ ਕਲਰ, ਬਹੁਤ ਪਿਆਰਾ ਕਲਰ ਹੈ ਜੀ, ਲਾਈਟ ਡਾਰਕ, ਥੋੜ੍ਹਾ ਜਿਹਾ ਲਾਈਟ ਹੈ, ਥੋੜ੍ਹਾ ਜਿਹਾ ਡਾਰਕ ਹੈ ਜੀ। ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਪਿਆਰਾ ਹੈ। ਸ਼ਿਮਰ ਪਸ਼ਮੀਨਾ ਫੈਬਰਿਕ ਹੈ ਜੀ, ਬਹੁਤ ਲਾਈਟ ਵੇਟ ਫੈਬਰਿਕ ਹੈ। ਤੇ ਇਹਨਾਂ ਤੇ ਬੁਰ ਵਗੈਰਾ ਕੁਛ ਨਹੀਂ ਆਏਗੀ ਜੀ, ਬੁਰ ਬਿਲਕੁਲ ਨਹੀਂ ਆਏਗੀ, ਕਿਉਂਕਿ ਭੈਣਾਂ ਪੁੱਛਦੀਆਂ ਨੇ, ਦੀਦੀ ਇਹਦੇ ਤੇ ਬੁਰ ਨਾ ਆਵੇ। ਨਹੀਂ ਜੀ, ਆਪਾਂ ਕੋਈ ਵੀ ਜਿਹੜਾ ਵੀ ਫੈਬਰਿਕ ਆਪਾਂ ਕਾਫੀ ਸੇਲ ਕਰ ਚੁੱਕੇ ਹਾਂ ਇਹਦੇ ਨਾਲ ਦਾ, ਤੇ ਬਹੁਤ ਹੀ ਬੈਸਟ ਫੈਬਰਿਕ ਹੈ ਜੀ ਆਪਣਾ। ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਆ ਗਿਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਸ਼ਿਮਰ ਪਸ਼ਮੀਨਾ ਰਹੇਗਾ, ਸਟੈਂਪ ਲੱਗੀ ਹੋਈ ਹੈ ਜੀ, ਚੈੱਕ ਕਰੋ। ਤੇ ਕਲਰ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣੇ ਨੇ ਜੀ। ਤੇ ਆ ਗਈ ਜੀ ਇਹਦੇ ਨਾਲ ਬਾਟਮ। ਬਾਟਮ ਦਾ ਵੀ ਕਲਰ ਦੇਖੋ ਜੀ, ਬਹੁਤ ਪਿਆਰਾ ਲੱਗ ਰਿਹਾ। ਡਿਜੀਟਲ ਪ੍ਰਿੰਟ ਹੈ ਇਹ, ਬਾਟਮ ਦੇ ਵਿੱਚ ਸੈਲਫ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਸਾਡੇ ਕੋਲ ਤੁਹਾਨੂੰ ਜਿਹੜਾ ਵੀ ਫੈਬਰਿਕ ਮਿਲੇਗਾ ਜੀ, ਬੈਸਟ ਫੈਬਰਿਕ ਮਿਲੇਗਾ, ਕੋਈ ਵੀ ਕੰਪਲੇਂਟ ਵਾਲਾ ਫੈਬਰਿਕ ਨਹੀਂ ਮਿਲੇਗਾ। ਅਗਰ ਤੁਸੀਂ ਦੁਪੱਟਾ ਲੈਣਾ ਤਾਂ ਦੁਪੱਟਾ ਵੀ ਲੈ ਸਕਦੇ ਹੋ। ਇਹ ਸੂਟਾਂ ਦੇ ਵਿੱਚ ਫਿਟਿੰਗ ਬਹੁਤ ਸੋਹਣੀ ਆਉਂਦੀ, ਕਿਉਂਕਿ ਅਸੀਂ ਖੁਦ ਵੇਅਰ ਕੀਤੇ ਹੋਏ ਨੇ ਇਹਦੇ ਨਾਲ ਦੇ, ਤੇ ਬਹੁਤ ਹੀ ਪਿਆਰੇ ਬਣਦੇ ਨੇ ਜੀ ਇਹ ਸੂਟ। ਤੇ ਲਓ ਜੀ, ਆਪਾਂ ਚੱਲਦੇ ਹਾਂ ਆਪਣੇ ਨੈਕਸਟ ਸੂਟ ਵੱਲ। ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਜਿੰਨੇ ਵੀ ਮੈਂ ਅੱਜ ਤੁਹਾਨੂੰ ਸੂਟ ਦਿਖਾਏ ਨੇ, ਸਾਰਿਆਂ ਦੇ ਵਿੱਚ ਤੁਹਾਨੂੰ ਇੱਕ ਕਲਰ, ਤੁਹਾਨੂੰ ਅਗਰ ਤੁਸੀਂ ਦੋ ਲੈਣਾ ਚਾਹੁੰਦੇ ਹੋ ਤਾਂ ਦੋ ਵੀ ਲੈ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਗ੍ਰੇ ਕਲਰ, ਕਾਫੀ ਫੇਵਰਟ ਹੈ ਸਾਰੀਆਂ ਮੇਰੀਆਂ ਭੈਣਾਂ ਦਾ। ਲਓ ਜੀ, ਇਹ ਵੀ ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੈ। ਰਾਣੀ ਕਲਰ ਦੇ ਫਲਾਵਰ ਬਣੇ ਹੋਏ ਨੇ, ਚੈੱਕ ਕਰੋ ਜੀ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਬਣੇਗਾ ਤੇ ਇਹਨਾਂ ਦੀ ਫਿਟਿੰਗ ਵੀ ਬਹੁਤ ਹੀ ਜ਼ਿਆਦਾ ਪਿਆਰੀ ਹੁੰਦੀ ਹੈ ਜੀ। ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਸੋਹਣਾ ਜੀ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ। ਤੇ ਅੱਜ ਵਾਲੇ ਸੂਟ ਜਿਹੜੇ ਨੇ, ਸਾਰੀਆਂ ਇਹਨਾਂ ਦੇ ਪ੍ਰਾਈਸ ਸਾਰਿਆਂ ਦੇ ਸੇਮ ਨੇ ਤੇ ਮੇਰੀਆਂ ਸਾਰੀਆਂ ਭੈਣਾਂ ਦੇ ਬਜਟ ਦੇ ਵਿੱਚ ਨੇ, ਕਿਉਂਕਿ ਭੈਣਾਂ ਦੇ ਕਾਫੀ ਕਮੈਂਟ ਸੀ ਕਿ ਦੀਦੀ, ਸੂਟ ਲੈ ਕੇ ਆਓ ਤੁਸੀਂ ਕੁਝ ਨਾਰਮਲ ਰੇਂਜ ਦੇ, ਤੇ ਬਹੁਤ ਹੀ ਪਿਆਰੇ ਸੂਟ ਨੇ ਜੀ। ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਦਿਓ। ਚਲੋ ਜੀ, ਇਹ ਆ ਗਈ ਜੀ ਇਹਦੇ ਨਾਲ ਬਾਟਮ। ਬਾਟਮ ਦੇ ਵਿੱਚ ਸੈਲਫ ਪ੍ਰਿੰਟ ਹੈ। ਤੇ ਵੀਡੀਓਜ਼ ਪਲੀਜ਼ ਸਕਿਪ ਨਾ ਕਰਿਆ ਕਰੋ, ਵੀਡੀਓ ਦੇ ਵਿੱਚ ਸਾਰੇ ਫੈਬਰਿਕ ਦੀ ਨੌਲੇਜ ਦਿੱਤੀ ਹੁੰਦੀ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਜੀ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀਆਂ ਭੈਣਾਂ ਤੱਕ ਸੂਟ ਪਹੁੰਚ ਸਕਣ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।